ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel KIRAT DAIRY FARM ਤੇ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਤੋਂ ਆ ਜੀ। ਅੱਜ ਵੀਰ ਦੀ ਇੱਕ ਵੈੜ ਸੇਲ ਹੈ ਤੇ ਸਾਰੇ ਵੀਰ ਰਿਕੁਐਸਟ ਆ ਗਏ, ਸਾਰੇ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਓ ਕਰਦੇ ਆ ਵੀਰ ਨਾਲ ਗੱਲ ਤੇ ਕਰਦੇ ਆ ਪੂਰੀ ਜਾਣਕਾਰੀ ਲੈ ਕੇ ਦੱਸਦੇ ਤੁਹਾਨੂੰ।
ਦੁੱਧ ਬਾਈ ਹੈਗਾ 9 ਕਿਲੋ, ਆਪਾਂ 8 ਕਿਲੋ ਦੱਸ ਕੇ ਦੇਵਾਂਗੇ ਜੀ।
ਠੀਕ ਆ ਜੀ। ਤੇ ਕਿੰਨਾ ਟਾਈਮ ਹੈਗਾ ਬਾਈ ਸੂਈ ਨੂੰ?
ਠੀਕ। ਆਪਾਂ ਲਿਆਂਦੀ ਹੈ ਵੀਰੇ, ਉਹਨਾਂ ਨੇ 3 ਮਹੀਨਿਆਂ ਦੀ ਕਿਹਾ।
ਠੀਕ ਆ ਜੀ। ਮਗਰ ਇਹਦੇ ਬਾਈ?
ਮਗਰ ਕੁਛ ਨਹੀਂ ਬਾਈ, ਤੋਕੜ ਹੀ ਲਈ ਆਪਾਂ ਵੀ।
ਠੀਕ ਆ ਵੀਰੇ। ਤੇ ਕਿੰਨਾ ਟਾਈਮ ਹੈਗਾ ਵੀਰੇ ਆਪਣੇ ਕੋਲੇ ਆਈ ਨੂੰ?
ਜਮਾ ਗਰੀਬ ਘਰੋਂ ਆਈ। ਇਹਨੂੰ ਵੀ ਮੇਰੇ ਕੋਲ 10 ਦਿਨ ਹੋ ਗਏ ਜੀ।
ਠੀਕ ਆ ਜੀ।
ਹਾਂਜੀ।
ਵੀਰ ਕਹਿੰਦਾ 10 ਦਿਨ ਆਪਣੇ ਕੋਲੇ ਆਈ ਨੂੰ ਹੋ ਗਏ। ਖੋਲੋ ਜੀ। ਵੀ ਉਹ 'ਚ ਗਰੀਬ ਘਰੋਂ ਆਈ ਆ ਗਈ, ਕੱਦ ਕਾਠ ਚੰਗਾ ਵੈੜ ਦਾ, ਥੋੜ੍ਹਾ ਕੈਮਰੇ ਦਾ ਉਪਰਾ ਕਰਦੀ ਆ। ਬੋਦੀ ਵਾਲੀ ਵੱਛੀ ਹੈਗੀ, ਥਣ ਲੇਵੇ ਸਾਫ ਆ ਜੇ ਵੇਖ ਸਕਦੇ ਹੋ, ਕੱਦ ਕਾਠ ਚੰਗਾ ਏ। ਮੋੜ ਲਿਆ ਵੀਰ। ਇਹ ਤਾਂ ਨਹਾਉਣ ਵਾਲੇ ਸੀ ਵੀਰ ਤੇ ਨਵਾਈ ਨਹੀਂ ਗਈ, ਵੀਰ ਆਪ ਕੰਮ ਕਰਦਾ ਬਾਹਰ ਤੇ ਨਹਾਉਣ ਦਾ ਟਾਈਮ ਨਹੀਂ ਲੱਗਿਆ, ਵੀਰ ਦਾ ਵਪਾਰ ਦਾ ਕੰਮ ਆ। ਜੇ ਇਹ ਨਵਾਈ ਹੁੰਦੀ ਵੈੜ ਚਮਕਣੀ ਸੀਗੀ। ਉਹ ਕੱਦ ਕਾਠ ਦੀ ਚੰਗੀ ਆ ਵੈੜ, ਬੋਦੀ ਵਾਲੀ ਵੱਛੀ ਆ, ਠੰਡੀ ਸੀਲ ਆ ਬਾਈ ਜਮਾਂ।
ਹਾਂ ਹਾਂ ਬਾਈ, ਭਲਾ ਜਵਾਕ ਬੈਠਾ ਰਵੇ।
ਠੀਕ ਆ ਬਾਈ। ਤੇ ਕੀ ਮੁੱਲ ਆ ਜੀ ਇਹਦਾ?
ਇਹ 16,000 ਆ ਬਾਈ।
ਠੀਕ ਆ, ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂ, ਕਰ ਦਾਂਗੇ ਜੀ ਮਾਨਤਾਨ।
ਤੇ ਵੀ ਜਿਹੜਾ ਥਣ ਥੋੜਾ ਛੋਟਾ ਦਿਖਾ ਰਹੀ ਹੈ, ਇਹਦਾ ਫਿਰ ਕੀ ਆ ਜੀ?
ਇਹ ਚ ਧਾਰਾਂ ਘੱਟ ਹੀ ਆ ਬਾਈ, ਪੰਜ ਸੱਤ ਹੀ ਬਾਹਰ।
ਮੂਹਰਲੇ ਚ ਜੀ ਤੇ ਮਗਰਲਾ ਸੈੱਟ ਜਮਾਂ ਸਹੀ ਆ ਜੀ।
ਹਾਂਜੀ, ਉਹ ਜਮਾ ਸਹੀ ਹੈ ਜੀ, ਉਹ ਛੋਟਾ ਦਿਖਾਉਂਦੀ ਆ ਤੇ ਜਮਾ ਦੁੱਧ ਬਰਾਬਰ ਆ।
ਠੀਕ ਆ ਜੀ। ਦੋਸਤੋ, ਜਿਹੜਾ ਵੀਰ ਦੀ ਜਮਾਂ ਇਮਾਨਦਾਰੀ ਵਾਲੀ ਗੱਲ ਆ ਕਿ ਵੀਰ ਕਹਿੰਦਾ ਮੂਹਰ ਥਣ ਧਾਰਾਂ ਘੱਟ ਆ ਕੁਝ, ਮਗਰਲੇ ਜਮਾਂ ਬਰਾਬਰ ਆ ਗਏ। ਬਾਕੀ ਤੇ ਚੋ ਕੇ ਤਸੱਲੀ ਤੁਸੀਂ ਆਪ ਕਰਨੀ ਹੈ। ਜੇ ਕਿਸੇ ਵੀਰ ਤੇ ਪਸੰਦ ਆਉਂਦੀ ਹੈ ਤਾਂ ਵੀਰ ਨਾਲ ਕਨੈਕਟ ਕਰ ਸਕਦੇ ਹੋ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਏ। 16,000 ਮੁੱਲ ਆ, ਵਿੱਚੋਂ ਮਾਨਤਾਨ ਹਜੇ ਵੀ ਹੋ ਜਾਊਗਾ। ਬਹੁਤ ਜਾਇਜ਼ ਮੁੱਲ ਦੀ ਸੋਹਣੀ ਸੁਨੱਖੀ ਕੱਦ ਵਾਲੀ ਵਹਿੜ ਆ, ਬੋਦੀ ਵਾਲੀ ਵੱਛੀ। ਧੰਨਵਾਦ ਜੀ।